ਇੱਕ ਖਾਸ ਪੇਸ਼ਕਸ਼ ਲੈ ਕੇ ਤੁਹਾਡੇ ਸਾਹਮਣੇ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ। Vichar Taqrar ਦੇ ਵਿੱਚ ਅੱਜ ਗੱਲ ਸੂਬੇ ਦੀ ਰਾਜਧਾਨੀ Chandigarh ਦੀ ਕਰਾਂਗੇ। Chandigarh ਜਾਂ ਚਲਾਨਗੜ੍ਹ, ਮੇਰੇ ਪਿੱਛੇ ਪੋਸਟਰ ਤੁਸੀਂ ਦੇਖ ਰਹੇ ਹੋ। ਵੈਸੇ ਕਿਹਾ ਜਾਂਦਾ ਹੈ ਕਿ Chandigarh ਇੰਨਾ ਖੂਬਸੂਰਤ ਸ਼ਹਿਰ ਹੈ, ਕੋਈ ਆਪਣੇ ਆਪ ਨੂੰ ਰੋਕ ਹੀ ਨਹੀਂ ਸਕਦਾ ਕਿ ਇੱਕ ਵਾਰ ਇੱਥੇ ਜ਼ਰੂਰ ਆਇਆ ਜਾਵੇ। ਭਾਵੇਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਵਿੱਚ ਆਪਣੇ ਦਸਵੀਂ ਦੇ ਬਾਰ੍ਹਵੀਂ ਦੇ ਸਰਟੀਫਿਕੇਟ ਦੇ ਵਿੱਚ ਕੋਈ ਗਲਤੀ ਰਹਿ ਗਈ ਹੋਵੇ ਤਾਂ ਤੁਸੀਂ ਜ਼ਰੂਰ ਆਏ ਹੋਵੋਗੇ। Chandigarh ਦੀ ਲੇਕ ਦੇਖਣ ਲਈ ਜ਼ਰੂਰ ਆਏ ਹੋਵੋਗੇ, ਸਤਾਰਾਂ ਸੈਕਟਰ ਘੁੰਮਣ ਲਈ ਜ਼ਰੂਰ ਆਏ ਹੋਵੋਗੇ, Chandigarh ਦਾ ਰੌਕ ਗਾਰਡਨ ਦੇਖਣ ਲਈ ਆਏ ਹੋਵੋਗੇ। ਹਰ ਇੱਕ ਪੰਜਾਬ ਦਾ ਘੱਟੋ ਘੱਟ ਹਰ ਇੱਕ ਦਾ ਇੱਕ ਨਾ ਇੱਕ ਵਾਰ ਗੇੜਾ ਤਾਂ ਜ਼ਰੂਰ Chandigarh ਲੱਗਦਾ ਹੀ ਲੱਗਦਾ, ਜਾਂ ਚਾਹਵਾਨ ਜਿਹੜਾ ਹਰ ਪੰਜਾਬੀ ਜ਼ਰੂਰ ਹੈ ਕਿ ਯਾਰ ਇੱਕ ਵਾਰ Chandigarh ਜਾ ਕੇ ਜ਼ਰੂਰ ਆਉਣਾ। ਪਰ Chandigarh ਦੇ ਵਿੱਚ ਜਦੋਂ ਵੀ ਤੁਸੀਂ ਕੋਈ ਵਹੀਕਲ ਲੈ ਕੇ ਆਉਂਦੇ ਹੋ ਤਾਂ ਸਭ ਤੋਂ ਪਹਿਲਾਂ ਜਿਹੜੀਆਂ ਜਿਹੜੀਆਂ ਰੂਲਾਂ ਦੀਆਂ ਧੱਜੀਆਂ ਤੁਸੀਂ ਪੰਜਾਬ ਦੇ ਵਿੱਚ ਉਡਾਉਂਦੇ ਹੋ, ਉਹ ਸਾਰੇ ਰੂਲ ਇੱਥੇ ਆ ਕੇ ਤੁਸੀਂ ਫੋਲੋ ਕਰਦੇ ਹੋ। ਜਦੋਂ Chandigarh ਲਿਖਿਆ ਜਾਂਦਾ ਨਾ welcome to Chandigarh, ਸਭ ਤੋਂ ਪਹਿਲਾਂ ਧਿਆਨ ਜਾਂਦਾ ਭਾਈ ਬੈਲਟ ਦੇਖ ਲਈਏ ਕਿ ਲਾਈ ਹੈ ਕਿ ਨਹੀਂ ਲਾਈ, ਬੈਲਟ ਲਾਉਂਦੇ ਹੋ। ਫਿਰ ਤੁਸੀਂ ਸਪੀਡ ਆਪਣੀ ਠੀਕ ਕਰਦੇ ਹੋ, ਫਿਰ ਤੁਸੀਂ ਲਾਈਟਾਂ ਦੇਖਦੇ ਹੋ ਕਿ ਹਾਈ ਬੀਮ ਤਾਂ ਨਹੀਂ ਹੈਗੀਆਂ, ਲੋ ਬੀਮ ਰੱਖੀਏ। ਇਸ ਤੋਂ ਇਲਾਵਾ ਹਰ ਉਹ ਰੂਲ ਜਿਹੜਾ ਉਹ ਫੋਲੋ ਕਰਨ ਦੀ ਕੋਸ਼ਿਸ਼ ਕਰਦੇ ਹੋ ਜਿਹੜਾ Chandigarh ਦੇ ਵਿੱਚ, ਜਿਸ ਕਰਕੇ ਤੁਹਾਡਾ ਚਲਾਨ ਨਾ ਹੋਵੇ, ਪਰ ਬਦਕਿਸਮਤੀ ਦੇ ਨਾਲ ਫਿਰ ਵੀ ਚਲਾਨ ਹੋ ਜਾਂਦਾ। ਇੰਨੇ ਸਾਰੇ ਰੂਲ, ਇੰਨੇ ਸਾਰੇ ਰੈਗੂਲੇਸ਼ਨਸ Chandigarh ਪੁਲਿਸ ਨੇ ਲਾ ਰੱਖੇ ਨੇ ਜਿਸ ਤੋਂ ਬਚਣਾ ਨਾਮੁਮਕਿਨ ਜਿਹਾ ਜਾਪਦਾ। ਇਹ ਅੰਕੜੇ ਵੀ ਦੱਸਦੇ ਨੇ, ਅੱਗੇ ਜਾ ਕੇ ਤੁਹਾਨੂੰ ਅੰਕੜੇ ਵੀ ਦੱਸਾਂਗੇ। ਚਲੋ ਇਹ ਤਾਂ ਗੱਲ ਰਹੀ Chandigarh ਦੀ। ਹੁਣ Chandigarh ਦੇ ਵਿੱਚ ਇੱਕ ਹੋਰ ਸਮੱਸਿਆ ਆਣ ਖੜੀ ਹੋਈ ਹੈ। Chandigarh ਟ੍ਰੈਫਿਕ ਪੁਲਿਸ ਤੋਂ ਟਾਇਰ ਐਸੋਸੀਏਸ਼ਨ ਖਾਸੀ ਦੁਖੀ ਹੈ। ਕਿਉਂ ਦੁਖੀ ਹੈ ਇਹ ਵੀ ਦੱਸਦੇ ਹਾਂ। Chandigarh ਬੜੈਲ ਟਾਇਰ ਐਸੋਸੀਏਸ਼ਨ ਨੇ ਇੱਕ ਧਰਨਾ ਦਿੱਤਾ, Chandigarh ਨੂੰ ਚਲਾਨਗੜ੍ਹ ਬਣਾ ਦਿੱਤਾ। ਐਸੋਸੀਏਸ਼ਨ ਦਾ ਇਹ ਦਾਅਵਾ ਹੈ ਹਰ ਮੋੜ ਤੇ ਟਾਇਰਾਂ ਨੂੰ ਲੈ ਕੇ ਚਲਾਨ ਕੱਟੇ ਜਾਂਦੇ ਨੇ, ਲਗਾਤਾਰ ਕੱਟੇ ਜਾ ਰਹੇ ਚਲਾਨਾਂ ਕਾਰਨ ਸਾਡਾ ਕੰਮ ਧੰਦਾ ਠੱਪ ਹੋ ਕੇ ਰਹਿ ਗਿਆ। ਐਸੋਸੀਏਸ਼ਨ ਨੇ ਕੰਮ ਬੰਦ ਕਰਕੇ ਧਰਨਾ ਲਗਾਉਣ ਦੀ ਚੇਤਾਵਨੀ ਦਿੱਤੀ। ਐਸਐਸਪੀ ਟ੍ਰੈਫਿਕ ਪੁਲਿਸ Chandigarh ਨੇ ਐਸੋਸੀਏਸ਼ਨ ਨੂੰ ਭਰੋਸਾ ਦਿਵਾਇਆ, ਨਹੀਂ ਹੋਵੇਗਾ ਕੋਈ ਵੀ ਫਾਲਤੂ ਚਲਾਨ, ਤੁਸੀਂ ਆਪਣਾ ਕੰਮ ਕਰੋ। ਕਈ ਮੀਡੀਆ ਰਿਪੋਰਟਾਂ ਦੇ ਮੁਤਾਬਕ ਅੰਦਰ ਖਾਤੇ ਟ੍ਰੈਫਿਕ ਪੁਲਿਸ ਮੁਲਾਜ਼ਮਾਂ ਨੂੰ ਹੁਕਮ ਦਿੱਤੇ ਗਏ ਨੇ ਕਿ ਜੋ ਚਲਾਨ ਕੈਮਰਿਆਂ ਦੇ ਨਾਲ ਹੁੰਦੇ ਨੇ ਉਹ ਚਲਾਨ ਨਾ ਕੱਟਣ ਪੁਲਿਸ ਮੁਲਾਜ਼ਮ। ਦਰਅਸਲ ਕੀ ਹੈ ਇਹ ਟਾਇਰਾਂ ਵਾਲਾ ਕੰਮ ਕੀ ਹੈ ਇਹ ਵੀ ਦੱਸ ਦਿੰਦੇ ਆ ਤੁਹਾਨੂੰ, ਕਿਉਂਕਿ ਅੱਜ ਜਦੋਂ ਵੀ ਤੁਸੀਂ ਕੋਈ ਨਵੀਂ ਗੱਡੀ ਲੈ ਕੇ ਆਉਂਦੇ ਹੋ ਜਾਂ ਪੁਰਾਣੀ ਗੱਡੀ ਨੂੰ ਮੋਡੀਫਾਈ ਕਰਦੇ ਹੋ ਤਾਂ ਤੁਸੀਂ ਇਹ ਚਾਹੁੰਦੇ ਹੋ ਕਿ ਤੁਹਾਡੀ ਲੁੱਕ ਹੈ ਜਿਹੜੀ ਗੱਡੀ ਦੀ ਉਹ ਜ਼ਿਆਦਾ ਵਧੀਆ ਨਜ਼ਰ ਆਉਣੀ ਚਾਹੀਦੀ ਹੈ, ਰਿਮ ਵੱਡੇ ਨਜ਼ਰ ਆਉਣੇ ਚਾਹੀਦੇ ਨੇ, ਅਲੋਏ ਵੀਲ ਹੋਣੇ ਚਾਹੀਦੇ ਨੇ, ਟਾਇਰ ਥੋੜ੍ਹੇ ਜਿਹੇ ਬਾਹਰ ਹੋਣੇ ਚਾਹੀਦੇ ਨੇ। ਔਰ ਟ੍ਰੈਫਿਕ ਪੁਲਿਸ ਤਾਂ ਇਦਾਂ ਲੱਗਦਾ ਕਿ ਫੀਤਾ ਲੈ ਕੇ ਬੈਠੀ ਹੋਈ ਹੈ ਕਿ ਇੱਕ ਇੰਚ ਵੀ ਤੁਹਾਡਾ ਟਾਇਰ ਬਾਹਰ ਹੋਇਆ ਤਾਂ ਤੁਹਾਡਾ ਚਲਾਨ ਕੱਟ ਦਿੱਤਾ ਜਾਏਗਾ। ਸੋ ਇਸੇ ਗੱਲ ਤੋਂ ਹੀ ਦੁਖੀ, ਕਿਉਂਕਿ ਜਿਹੜੀਆਂ ਗੱਡੀਆਂ ਮੋਡੀਫਿਕੇਸ਼ਨ ਹੋਣੀਆਂ ਨੇ ਉਹ ਲੋਕੀ ਕਰਵਾਉਂਦੇ ਹੀ ਨਹੀਂ, ਫਿਰ ਇਸੇ ਗੱਲ ਤੋਂ ਦੁਖੀ ਹੋ ਕੇ ਇਸ ਐਸੋਸੀਏਸ਼ਨ ਨੇ ਧਰਨਾ ਦਿੱਤਾ ਤੇ ਇਹਨਾਂ ਦੇ ਆਪਾਂ ਦੁੱਖ ਵੀ ਸੁਣ ਲੈਂਦੇ ਕੀ ਹੈ।
ये मसला जो भाई ट्रैफिक पुलिस को लेके जो गाड़ियों के अलॉय व्हीलों के टायरों के चलान हो रहे थे, उनको लेके आज हमने धरना दिया था।
हमारे एरिया डी एस पी साहब हमारे आए थे और मेरी एस एस पी साहब से भी बात हो गई है कि आज के बाद जो भी ये टायरों के चलान हो रहे हैं, अलॉय व्हीलों के चलान हो रहे हैं, ये नहीं होंगे। ये हम आपसे वादा करते हैं। इन्होंने पूरा आश्वासन दिया हमारे को और बिल्कुल सही तरीके से समझाया हमारे को कि आप अपना खुल के काम करो, आपका कोई चलान नहीं होगा गाड़ियों का, टायरों का। नहीं नहीं, ये पूरी Chandigarh में कहीं भी, आल Chandigarh के अंदर ये सिटी ब्यूटीफुल की जगह पे चलान सिटी बन चुकी है जी। जिसने भी लोहे डाले हैं, चाहे कोई टैक्सी वाला है, चाहे कोई पर्सनल गाड़ी वाला है, चाहे कोई बाहर से गाड़ी आती है, चाहे कोई Chandigarh का यहाँ पे है, सबको ही रोक के उससे दस से बारह हज़ार रुपये का चलान बता के उससे दो हज़ार, तीन हज़ार, चार हज़ार जो भी डील होती है वो लिए जाते हैं और उसके बाद उसको छोड़ दिया जाता है।
ਹੂੰ ਸੋ ਕਾਫੀ ਹੱਦ ਤੱਕ ਗੱਲ ਠੀਕ ਵੀ ਲੱਗਦੀ ਹੈ, Chandigarh ਜਾਂ ਚਲਾਨਗੜ੍ਹ, ਇਹ ਅਸੀਂ ਨਹੀਂ ਕਹਿ ਰਹੇ, ਆਂਕੜੇ ਕਹਿ ਰਹੇ ਨੇ। ਇੱਥੇ ਵੀ ਹੁਣ ਦੋ ਧਾਰਨਾਵਾਂ ਨੇ। ਇੱਕ ਤਾਂ ਕਹਿੰਦੇ ਨੇ ਕਿ ਬਿਲਕੁਲ ਠੀਕ ਆ, Chandigarh ਪੁਲਿਸ ਬਿਲਕੁਲ ਠੀਕ ਕਰ ਰਹੀ ਹੈ ਭਾਈ, ਰੂਲ ਤਾਂ ਫੋਲੋ ਕਰਨੇ ਚਾਹੀਦੇ ਨੇ। ਜੋ ਗੱਡੀ ਬਣ ਕੇ ਨਿਕਲਦੀ ਹੈ ਕੰਪਨੀ ਦੇ ਵਿੱਚੋਂ, ਉਦੋਂ ਉਹਨੂੰ ਜੋ ਵੀ ਮੋਡੀਫਾਈ ਕੀਤਾ ਜਾਂਦਾ, ਜਾਂ ਤਾਂ ਤੁਹਾਡੀ ਆਰਟੀਓ ਤੇ ਚੜ੍ਹਨਾ ਚਾਹੀਦਾ, ਯਾਨੀ ਕਿ ਗੱਡੀ ਦੀ ਰਜਿਸਟ੍ਰੇਸ਼ਨ ਤੇ ਜੋ ਜੋ ਤੁਸੀਂ ਮੋਡੀਫਾਈ ਕਰਾਇਆ ਉਹ ਸਭ ਕੁਝ ਚੜ੍ਹਨਾ ਚਾਹੀਦਾ, ਜੇ ਨਹੀਂ ਚੜ੍ਹਿਆ ਤਾਂ ਤੁਹਾਡਾ ਚਲਾਨ ਹੋਣਾ ਚਾਹੀਦਾ। ਚਲਾਨ ਦੀ ਦਰ Chandigarh ਦੇ ਵਿੱਚ ਕਿੰਨੀ ਹੈ, ਤੁਹਾਡੇ ਸਾਹਮਣੇ ਅੰਕੜੇ ਰੱਖਾਂਗੇ, ਤੁਸੀਂ ਹੈਰਾਨ ਰਹਿ ਜਾਓਗੇ। ਪਿਛਲੇ ਪੰਜ ਸਾਲਾਂ ਦਾ ਡੇਟਾ ਤੁਹਾਨੂੰ ਦਿਖਾਉਣ ਲੱਗੇ ਹਾਂ ਕਿ ਪਿਛਲੇ ਪੰਜ ਸਾਲਾਂ ਦੇ ਵਿੱਚ Chandigarh ਦੇ ਵਿੱਚ ਕਿੰਨੇ ਚਲਾਨ ਹੋਏ ਨੇ, ਭਾਵੇਂ ਉਹ Chandigarh ਸ਼ਹਿਰ ਵਾਸੀਆਂ ਦੇ ਹੋਏ ਹੋਣ ਜਾਂ ਬਾਹਰ ਦੇ ਹੋਏ ਹੋਣ। ਬਾਹਰੋਂ ਆਉਣ ਵਾਲੇ ਲੋਕਾਂ ਦਾ ਇੱਕ ਗਿਲਾ ਇਹ ਵੀ ਹੈ ਕਿ ਟ੍ਰੈਫਿਕ ਪੁਲਿਸ ਹੈ ਜਿਹੜੀ ਉਹ ਗੱਡੀਆਂ ਨੂੰ ਦੇਖ ਲੈਂਦੀ ਹੈ, ਜਿਹੜੀਆਂ Chandigarh ਦੀਆਂ ਗੱਡੀਆਂ ਨੇ ਜਾਂ ਮੋਹਾਲੀ ਦੀਆਂ ਗੱਡੀਆਂ, ਉਹਨਾਂ ਨੂੰ ਜਲਦੀ ਜਲਦੀ ਹੱਥ ਨਹੀਂ ਪਾਇਆ ਜਾਂਦਾ। ਜਿਹੜੀ ਵੀ ਗੱਡੀ ਪੰਜਾਬ ਸਾਈਡ ਤੋਂ ਜਾਂ ਹਿਮਾਚਲ ਵੱਲੋਂ ਆਉਂਦੀ ਹੈ, ਉਹਨਾਂ ਗੱਡੀਆਂ ਨੂੰ ਰੋਕਿਆ ਜਾਂਦਾ ਹੈ। Chandigarh ਜਾਂ ਚਲਾਨਗੜ੍ਹ, ਸਾਲ ਦੋ ਹਜ਼ਾਰ ਚੌਵੀ ਦੇ ਵਿੱਚ Chandigarh ਦੇ ਵਿੱਚ ਨੌ ਲੱਖ ਪਚਾਨਵੇਂ ਹਜ਼ਾਰ ਸੱਤ ਸੌ ਸਤਾਨਵੇਂ ਚਲਾਨ ਹੋਏ ਨੇ। ਸਾਲ ਦੋ ਹਜ਼ਾਰ ਤੇਈ ਦੇ ਵਿੱਚ Chandigarh ਦੇ ਵਿੱਚ ਨੌ ਲੱਖ ਤਰਾਨਵੇਂ ਹਜ਼ਾਰ ਪੰਜ ਸੌ ਅਠਵੰਜਾ ਚਲਾਨ। ਇਹ ਤੁਸੀਂ ਨਾ ਅੰਕੜੇ ਦੇਖਦੇ ਰਹਿਣਾ, ਇਹਦੇ ਵਿੱਚ ਇੱਕ ਚੀਜ਼ ਨੋਟ ਕਰਨ ਲਈ, ਉਹ ਮੈਂ ਬਾਅਦ ਚ ਦੱਸਦਾ ਕੀ ਹੈ ਨੋਟ ਕਰਨ ਲਈ। ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਨੌ ਲੱਖ ਪਚਾਨਵੇਂ ਹਜ਼ਾਰ, ਸਾਲ ਦੋ ਹਜ਼ਾਰ ਤੇਈ ਦੇ ਵਿੱਚ ਨੌ ਲੱਖ ਤਰਾਨਵੇਂ ਹਜ਼ਾਰ, ਸਾਲ ਦੋ ਹਜ਼ਾਰ ਬਾਈ ਦੇ ਵਿੱਚ ਛੇ ਲੱਖ ਤਿੰਨ ਹਜ਼ਾਰ ਇੱਕ ਸੌ ਅਠਾਰਾਂ ਚਲਾਨ ਕੀਤੇ। ਔਰ ਇਸ ਤੋਂ ਇਲਾਵਾ ਸਾਲ ਦੋ ਹਜ਼ਾਰ ਇੱਕੀ ਦੇ ਵਿੱਚ Chandigarh ਦੇ ਵਿੱਚ ਦੋ ਲੱਖ ਬਿਆਲੀ ਹਜ਼ਾਰ ਨੌ ਸੌ ਸੈਂਤੀ ਚਲਾਨ, ਸਾਲ ਦੋ ਹਜ਼ਾਰ ਵੀਹ ਦੇ ਵਿੱਚ Chandigarh ਦੇ ਵਿੱਚ ਹੋਏ ਇੱਕ ਲੱਖ ਇਕਿਆਸੀ ਹਜ਼ਾਰ ਪੰਜ ਸੌ ਅਠਵੰਜਾ ਚਲਾਨ। ਜੋ ਮੈਂ ਤੁਹਾਨੂੰ ਕਹਿ ਰਿਹਾ ਸੀ ਨਾ ਨੋਟ ਕਰਨਾ, ਹੁਣ ਮੈਂ ਦੱਸਦਾ ਕੀ ਕਹਿ ਰਿਹਾ ਸੀ। ਸਾਲ ਦੋ ਹਜ਼ਾਰ ਵੀਹ ਦੇ ਵਿੱਚ ਇੱਕ ਲੱਖ ਇਕਿਆਸੀ ਹਜ਼ਾਰ ਚਲਾਨ ਕੱਟੇ ਜਾਂਦੇ ਨੇ। ਠੀਕ ਚਾਰ ਸਾਲ ਬਾਅਦ ਚਲਾਨਾਂ ਦੀ ਗਿਣਤੀ ਵੱਧ ਕੇ ਕਿੰਨੀ ਹੋ ਗਈ? ਨੌ ਲੱਖ ਪਚਾਨਵੇਂ ਹਜ਼ਾਰ ਸੱਤ ਸੌ ਸਤਾਨਵੇਂ ਚਲਾਨ। ਇੱਕ ਲੱਖ ਤੋਂ ਵੱਧ ਕੇ ਸਿੱਧਾ ਨੌ ਲੱਖ, ਯਾਨੀ ਕਿ ਕਿੰਨੇ ਫੀਸਦ ਵੱਧ ਚਲਾਨ ਕੱਟੇ ਗਏ ਨੇ। ਜਦ ਕਿ ਦਾਅਵਾ ਇਹ ਕੀਤਾ ਗਿਆ ਸੀਗਾ ਕਿ Chandigarh ਨੂੰ ਹੁਣ ਕੈਮਰੇ ਨਾਲ ਲੈਸ ਕਰ ਦਿੱਤਾ ਗਿਆ, ਜਿਹੜੇ ਚਲਾਨ ਹੋਣਗੇ ਉਹ ਬਹੁਤ ਲਿਮਟਿਡ ਜੇ ਹੋਣਗੇ, ਜੇ ਕੋਈ ਵਾਕਈ ਰੂਲ ਐਂਡ ਰੈਗੂਲੇਸ਼ਨਸ ਫੋਲੋ ਨਾ ਕਰਦਾ ਹੋਇਆ ਉਹਦੇ ਹੀ ਚਲਾਨ ਹੋਣਗੇ। ਇਹ ਕੈਮਰਿਆਂ ਦੀ ਮਿਹਰਬਾਨੀ ਹੈ ਕਿ ਨੌ ਲੱਖ ਪਚਾਨਵੇਂ ਹਜ਼ਾਰ ਚਲਾਨ ਹੋਏ ਨੇ। ਮੈਨੂਅਲ ਚਲਾਨ ਨੇ ਜਿਹੜੇ ਉਹ ਵੱਧ ਤੋਂ ਵੱਧ ਲੱਖ ਹੋ ਸਕਦੇ ਸੀ, ਦੋ ਲੱਖ, ਚਾਰ ਲੱਖ ਹੋ ਸਕਦੇ ਸੀ, ਪਰ ਇਹ ਨੌ ਲੱਖ ਤੱਕ ਜਿਹੜਾ ਅੰਕੜਾ ਪਹੁੰਚਿਆ ਇਹ ਕੈਮਰੇ ਦੀ ਬਦੌਲਤ ਪਹੁੰਚਿਆ।
ਹੁਣ ਰਕਮ ਕਿੰਨੀ ਇਕੱਠੀ ਹੋਈ ਹੈ, ਕਮਾਈ ਕਿੰਨੀ ਇਕੱਠੀ ਹੋਈ ਹੈ? ਕਿਸੇ ਵੀ ਛੋਟੇ-ਮੋਟੇ ਸ਼ਹਿਰ ਦਾ ਨਾ ਦੋ ਤਿੰਨ ਸਾਲਾਂ ਦਾ ਬਜਟ ਹੁੰਦਾ, ਜਿੰਨੀ ਮੋਟੀ ਕਮਾਈ ਹੈ ਜਿਹੜੀ ਉਹ ਹੋਈ ਹੈ। ਸਾਲ ਦੋ ਹਜ਼ਾਰ ਵੀਹ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਦੋ ਸੌ ਇੱਕੀ ਦਸ਼ਮਲਵ ਛੱਤੀ ਕਰੋੜ ਰੁਪਏ ਦੇ ਚਲਾਨ ਹੋਏ ਨੇ। ਦੋ ਸੌ ਇੱਕੀ ਪੁਆਇੰਟ ਛੱਤੀ ਕਰੋੜ ਦੇ ਚਲਾਨ ਹੋਏ, ਜਿਹਦੇ ਵਿੱਚੋਂ ਇੱਕ ਸੌ ਉੱਨੀ ਦਸ਼ਮਲਵ ਪੰਦਰਾਂ ਕਰੋੜ ਰੁਪਏ ਰਿਕਵਰ ਕਰ ਲਏ ਗਏ ਨੇ ਔਰ ਇੱਕ ਸੌ ਦੋ ਦਸ਼ਮਲਵ ਵੀਹ ਕਰੋੜ ਰੁਪਏ ਦੀ ਰਕਮ ਹੈ ਜਿਹੜੀ ਹਲੇ ਬਕਾਇਆ ਖੜੀ ਹੈ। ਇੱਥੋਂ ਤੁਸੀਂ ਅੰਦਾਜ਼ਾ ਲਾਓ ਕਿ ਕਿੱਡੇ ਮੋਟੇ ਪੱਧਰ ਤੇ ਇਹ ਜਿਹੜੇ ਚਲਾਨ ਹੋਏ ਨੇ ਔਰ ਸੀਸੀਟੀਵੀ ਕੈਮਰਾ ਦੀ ਬਦੌਲਤ ਇਹ ਚਲਾਨਾਂ ਦੀ ਗਿਣਤੀ ਹੈ ਜਿਹੜੀ ਵਧੀ ਹੈ। ਹੁਣ ਸਵਾਲ ਸਭ ਤੋਂ ਵੱਡਾ ਇਹ, ਜਿਵੇਂ ਟਾਇਰ ਐਸੋਸੀਏਸ਼ਨ ਹੋਰਾਂ ਨੇ ਵੀ ਮੁੱਦਾ ਚੁੱਕਿਆ ਕਿ ਜਿਹੜੇ ਚਲਾਨ ਸੀਸੀਟੀਵੀ ਕੈਮਰਾ ਨਾਲ ਹੋ ਸਕਦੇ ਨੇ, ਉਹ ਜਾਣ ਕੇ ਖੱਜਲ ਖੁਆਰ ਕਰਨ ਦੇ ਲਈ ਕਿਉਂ ਕੀਤੇ ਜਾਂਦੇ ਨੇ, ਕਿਉਂ ਲੋਕਾਂ ਨੂੰ ਹਰਾਸ ਕੀਤਾ ਜਾਂਦਾ? ਛੋਟੀ ਛੋਟੀ ਗੱਲ ਤੇ ਕਿ ਤੁਸੀਂ ਗੱਡੀ ਮੋਡੀਫਾਈ ਕਰਾਈ ਹੈ, ਤੁਸੀਂ ਤੁਹਾਡੀ ਗੱਡੀ ਦੇ ਅੱਧਾ ਇੰਚ ਟਾਇਰ ਬਾਹਰ ਨੇ, ਉਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਇਹਨਾਂ ਨੇ ਵਿਰੋਧ ਪ੍ਰਗਟਾਇਆ। ਮੇਰੇ ਨਾਲ ਸਭ ਤੋਂ ਪਹਿਲਾਂ ਮੇਰੇ ਸਹਿਯੋਗੀ ਜੁੜੇ ਹੋਏ ਨੇ ਜਿਹੜੇ ਲਗਾਤਾਰ ਇਸ ਗੱਲ ਤੇ, ਇਸ ਖਬਰ ਤੇ ਨਜ਼ਰ ਬਣਾਈ ਬੈਠੇ ਨੇ, ਮਨਜੋਤ ਸਿੰਘ ਕੰਗ। ਕੰਗ ਸਾਹਿਬ, ਸਭ ਤੋਂ ਪਹਿਲਾਂ ਤਾਂ ਇਹੀ ਪੁੱਛਣਾ ਚਾਹੁੰਦੇ ਹਾਂ ਕਿ ਜਿਹੜਾ ਭਰੋਸਾ ਐਸਐਸਪੀ ਸਾਹਿਬ ਨੇ ਇਹਨਾਂ ਨੂੰ ਦਵਾਇਆ ਕਿ ਕੋਈ ਵੀ ਚਲਾਨ ਹੈ ਜਿਹੜਾ ਉਹ ਮੋਡੀਫਿਕੇਸ਼ਨ ਕੀਤੀ ਹੋਈ ਗੱਡੀ ਦਾ ਨਹੀਂ ਕੱਟਿਆ ਜਾਏਗਾ, ਕਿ ਵਾਕਈ ਇਹ ਪੋਸੀਬਲ ਹੋ ਪਾਏਗਾ?
ਦੇਖੋ ਹਰਪ੍ਰੀਤ, ਜਿਸ ਤਰੀਕੇ ਦੇ ਨਾਲ ਇਹ ਪੂਰੇ ਟਾਇਰ ਐਸੋਸੀਏਸ਼ਨ ਦਾ ਕੱਲਾ ਮਸਲਾ ਨਹੀਂ, ਬਲਕਿ ਕੱਲ ਸ਼ਾਮ ਇੱਕ ਸਾਢੇ ਪੰਜ ਦੇ ਕਰੀਬ ਡੀਜੀਪੀ Chandigarh ਦੀ ਮੀਟਿੰਗ ਹੋਈ ਹੈ ਤਮਾਮ ਹੇਠਲੇ ਪੱਧਰ ਦੇ ਅਧਿਕਾਰੀਆਂ ਦੇ ਨਾਲ, ਜਿਸ ਦੇ ਵਿੱਚ ਐਸਐਸਪੀ ਟ੍ਰੈਫਿਕ, ਐਸਪੀ ਟ੍ਰੈਫਿਕ ਔਰ ਡੀਐਸਪੀ ਟ੍ਰੈਫਿਕ ਸਮੇਤ ਤਮਾਮ ਅਧਿਕਾਰੀ ਜਿਹੜੇ Chandigarh ਦੇ ਮੌਜੂਦ ਸੀਗੇ।
ਜੀ ਜੀ
ਔਰ ਇਸ ਦੇ ਵਿੱਚ ਅਹਿਮ ਗੱਲ ਇਹ ਹੈ ਕਿ ਉਸ ਉਹਨਾਂ ਵੱਲੋਂ ਇਹ ਚੀਜ਼ ਜਿਹੜੀ ਹੈ ਸਪਸ਼ਟ ਕਹੀ ਗਈ ਹੈ ਕਿ ਜੇਕਰ ਚਲਾਨ ਕਰਨੇ ਆ ਤਾਂ ਜਿਹੜੇ ਕੈਮਰੇ ਲਗਾਏ ਹੋਏ ਨੇ, ਲਗਭਗ ਇੱਕੀ ਸੌ ਤੀਹ ਕੈਮਰੇ Chandigarh ਪੂਰਨ ਤੌਰ ਦੇ ਉੱਪਰ ਲਗਾਏ ਗਏ ਨੇ ਜਿਹੜੇ ਚਲਾਨ ਕੱਟਦੇ ਨੇ, ਜਿਨ੍ਹਾਂ ਦੇ ਵਿੱਚ ਕਈ ਰੈੱਡ ਲਾਈਟ ਜੰਪ ਦੇ ਨੇ, ਬਲਕਿ ਵੱਖਰੇ ਵੱਖਰੇ ਤੌਰ ਦੇ ਉੱਪਰ ਹਰੇਕ ਕੈਮਰੇ ਦਾ ਕੰਮ ਹੈ।
ਹੂੰ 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 ਹੂੰ
ਔਰ ਉਹਨਾਂ ਦੇ ਵਿੱਚ ਲਿਖਤੀ ਰੂਪ ਦੇ ਵਿੱਚ ਹਾਲਾਂਕਿ ਕਿਸੇ ਤਰੀਕੇ ਦਾ ਕੋਈ ਆਰਡਰ ਜਿਹੜਾ ਉਹ Chandigarh ਪੁਲਿਸ ਵੱਲੋਂ ਨਹੀਂ ਜਾਰੀ ਕੀਤਾ ਗਿਆ, ਲੇਕਿਨ ਟ੍ਰੈਫਿਕ ਪੁਲਿਸ ਨੂੰ ਇੱਕ ਵਾਇਰਲੈਸ ਜਿਹੜੀ ਹੈ ਉਹ ਜ਼ਰੂਰ ਕਰ ਦਿੱਤੀ ਗਈ ਕੱਲ ਤੋਂ ਕਿ ਕਿਸੇ ਵੀ ਚੌਂਕ ਦੇ ਵਿੱਚ ਜੇਕਰ ਕਿਸੇ ਨੇ ਖੜਨਾ ਹੈ ਤਾਂ ਕੇਵਲ ਟ੍ਰੈਫਿਕ ਦੀ ਸਥਿਤੀ ਨੂੰ ਸੁਧਾਰਨ ਦੇ ਲਈ ਖੜਨਾ ਹੈ, ਬਲਕਿ ਕਿਸੇ ਤਰੀਕੇ ਦਾ ਚਲਾਨ ਉਹ ਨਹੀਂ ਕਰਨਾ ਜਿਹੜਾ ਕੈਮਰੇ ਦੇ ਵਿੱਚ ਨਾ ਹੋ ਸਕਦਾ ਹੋਵੇ।
ਹੂੰ ਹੂੰ ਜੀ ਹੂੰ ਹੂੰ
ਔਰ ਇਹ ਵੀ ਜੇ ਦੇਖਿਆ ਜਾਵੇ ਤਾਂ ਲਗਭਗ ਜਿਵੇਂ ਸੀਟ ਬੈਲਟ ਦਾ ਜ਼ਿਕਰ ਕਰ ਲਈਏ ਜਾਂ ਓਵਰ ਡਰਾਈਵ ਦਾ ਜ਼ਿਕਰ ਕਰ ਲਈਏ, ਸਪੀਡ ਜਿਹੜੀ ਜ਼ਿਆਦਾ ਸਪੀਡ ਹੋਣ ਦਾ ਡਰਾਈਵ ਦਾ ਜ਼ਿਕਰ ਕਰ ਲਈਏ, ਹੈਲਮਟ ਤੋਂ ਬਿਨਾਂ ਦਾ ਜ਼ਿਕਰ ਕਰ ਲਈਏ, ਟ੍ਰਿਪਲਿੰਗ ਦਾ, ਇਹ ਸਾਰੇ ਚਲਾਨ ਜਿਹੜੇ ਨੇ ਕੈਮਰੇ ਦੇ ਨਾਲ ਹੁੰਦੇ ਨੇ ਔਰ ਇਸ ਨੂੰ ਕੈਮਰੇ ਦੇ ਨਾਲ ਹੀ ਕੀਤਾ ਜਾਵੇ। ਇਸ ਨੂੰ ਟ੍ਰੈਫਿਕ ਪੁਲਿਸ ਖੁਦ ਜਿਹੜੀ ਹੈ ਫਿਜ਼ੀਕਲ ਤੌਰ ਦੇ ਉੱਪਰ ਨਹੀਂ ਕਰੇਗੀ।
ਹੂੰ
ਇਹ ਕਹਿਣ ਦਾ ਜਿਹੜਾ ਮੇਰਾ ਮਕਸਦ ਹੈ, ਇਸ ਨੂੰ ਸਮਝਾਉਣ ਦਾ ਮਕਸਦ ਇਹ ਹੈ, ਅਸੀਂ ਇਸ ਵਕਤ ਖੜੇ ਹਾਂ ਮਟਕਾ ਚੌਂਕ ਦੇ ਵਿੱਚ ਔਰ ਮੈਂ ਆਪਣੇ ਸਹਿਯੋਗੀ ਜਗਜੀਤ ਨੂੰ ਕਹਾਂਗਾ ਇਹ ਤਸਵੀਰ ਦਿਖਾਵੇ, ਕਿਉਂਕਿ ਇਹ ਹਰਪ੍ਰੀਤ ਸੈਂਟਰ ਪੁਆਇੰਟ ਹੈ Chandigarh ਦਾ, ਜਿੱਥੋਂ ਇੱਕ ਰਸਤਾ ਹਾਈ ਕੋਰਟ ਨੂੰ ਜਾਂਦਾ ਹੈ, ਦੂਸਰਾ ਰਸਤਾ ਜਿਹੜਾ ਗਵਰਨਰ ਹਾਊਸ ਨੂੰ ਜਾਂਦਾ ਹੈ ਔਰ ਇੱਕ ਦੂਸਰੇ ਬਿਲਕੁਲ ਦੂਸਰੇ ਪਾਸੇ ਜਿਹੜਾ Chandigarh ਔਰ ਪੰਜਾਬ ਪੁਲਿਸ ਦਾ ਹੈੱਡਕੁਆਟਰ ਵੀ ਹੈ।
ਹੂੰ ਜੀ ਜੀ ਜੀ
ਔਰ ਇੱਥੇ ਜਿਹੜੀ ਹੈ ਪੁਲਿਸ ਵੱਡੀ ਨਫਰੀ ਦੇ ਵਿੱਚ Chandigarh ਪੁਲਿਸ ਜਿਹੜੀ ਉਹ ਤਾਇਨਾਤ ਹੁੰਦੀ ਸੀ। ਜੇਕਰ ਕਿਸੇ ਨੇ ਸੀਟ ਬੈਲਟ ਨਹੀਂ ਪਾਈ ਜਾਂ ਕੋਈ ਸਪੀਡ ਜ਼ਿਆਦਾ ਹੈ, ਤਾਂ ਉਸ ਦਾ ਫਿਜ਼ੀਕਲ ਤੌਰ ਦੇ ਉੱਪਰ ਵੀ ਚਲਾਨ ਕੀਤਾ ਜਾਂਦਾ ਸੀ। ਲੇਕਿਨ ਜਦੋਂ ਕੱਲ ਸ਼ਾਮ ਤੋਂ ਬਾਅਦ ਮੀਟਿੰਗ ਤੋਂ ਬਾਅਦ ਜਦੋਂ ਆਰਡਰ ਹੁੰਦੇ ਨੇ, ਤਾਂ ਅੱਜ ਸਵੇਰੇ ਲਗਭਗ ਅਨੁਮਾਨ ਕੁਝ ਹੀ ਗਿਣਤੀ ਦੇ ਵਿੱਚ ਪੁਲਿਸ ਜਿਹੜੀ ਸੀਗੀ, ਟ੍ਰੈਫਿਕ ਪੁਲਿਸ ਵੱਖ-ਵੱਖ ਚੌਂਕ ਦੇ ਵਿੱਚ ਮੌਜੂਦ ਰਹੀ, ਜਿਹੜੀ ਕਿ ਸ਼ਾਮ ਦੇ ਵੇਲੇ ਬਿਲਕੁਲ ਘਟਾ ਦਿੱਤੀ ਗਈ। ਹੁਣ ਵੀ ਇੱਕਾ ਦੁੱਕਾ ਜਿਹੜੇ ਪੁਲਿਸ ਟ੍ਰੈਫਿਕ ਪੁਲਿਸ ਅਧਿਕਾਰੀ ਜਿਹੜੇ ਨੇ ਉਹ ਚੌਂਕ ਦੇ ਵਿੱਚ ਖੜੇ ਨੇ। ਹੁਣ ਅਸੀਂ ਮਟਕਾ ਚੌਂਕ 'ਚ ਖੜੇ ਹਾਂ। ਲਗਭਗ ਜੇ ਇਸ ਚੌਂਕ ਦੇ ਚਾਰ ਪਾਸੇ ਨੇ ਤਾਂ ਕੇਵਲ ਚਾਰ ਕਰਮਚਾਰੀ ਹੀ ਇਸ ਜਗ੍ਹਾ ਦੇ ਉੱਪਰ ਖੜੇ ਨੇ, ਜਿਹੜੇ ਸਿੱਧੇ ਤੌਰ ਦੇ ਉੱਪਰ ਕੇਵਲ ਟ੍ਰੈਫਿਕ ਨੂੰ ਹੀ ਡਾਇਵਰਟ ਕਰ ਰਹੇ ਨੇ ਵੀ ਟ੍ਰੈਫਿਕ ਦੀ ਗਿਣਤੀ ਵੱਧਦੀ ਹੈ ਤਾਂ ਉਸ ਨੂੰ ਪੂਰਨ ਤੌਰ ਤੇ ਕਿਵੇਂ ਕੰਟਰੋਲ ਕਰਨਾ।
ਚਲੋ ਠੀਕ ਹੈ, ਮੈਂ ਆ ਗਿਆ ਤੁਹਾਡੇ ਕੋਲ। ਜਿਵੇਂ ਮੈਂ ਪਹਿਲਾਂ ਦੱਸਿਆ ਸੀਗਾ ਕਿ ਅੱਧੇ ਲੋਕਾਂ ਦੇ ਮਨ ਦੇ ਵਿੱਚ ਤਾਂ ਇਹ ਦਹਿਸ਼ਤ ਬੜੀ ਰਹਿੰਦੀ ਹੈ ਕਿ Chandigarh ਪੁਲਿਸ ਦੀ ਵਰਦੀ ਦੇਖ ਕੇ ਹੀ ਕੰਬਣਾ ਸ਼ੁਰੂ ਕਰ ਦਿੰਦੇ ਨੇ, ਲੈ ਬਈ ਸਾਡਾ ਚਲਾਨ ਪੱਕਾ।
ਜੀ
ਔਰ ਜਿਹੜੇ Chandigarh ਦੇ ਵਿੱਚ ਛੋਟੀਆਂ-ਛੋਟੀਆਂ ਚੀਜ਼ਾਂ ਦੇ ਰੂਲ ਨੇ, ਮੈਨੂੰ ਲੱਗਦਾ ਪੰਜਾਬ ਵਾਲਿਆਂ ਤੋਂ ਪਤਾ ਹੀ ਨਹੀਂ ਹੋਣਾ। ਮਤਲਬ ਇੱਕ ਚੌਂਕ ਹੈ, ਚੌਂਕ ਦੇ ਵਿੱਚ ਇੱਕ ਸਲਿੱਪ ਰੋਡ ਜਾ ਰਹੀ ਹੈ, ਜੇ ਤੁਸੀਂ ਟਰਨ ਸਲਿੱਪ ਰੋਡ ਤੋਂ ਨਾ ਕਰਕੇ ਉੱਪਰੋਂ ਦੀ ਆ ਗਏ ਤਾਂ ਵੀ ਤੁਹਾਡਾ ਚਲਾਨ ਹੈ। ਜੇਕਰ ਚਲਦੇ ਸ਼ਹਿਰ ਦੇ ਵਿੱਚ ਤੁਸੀਂ ਗੱਡੀ ਚਲਾ ਰਹੇ ਹੋ, ਜੇ ਤੁਸੀਂ ਹਾਈ ਬੀਮ ਤੇ ਗੱਡੀ ਚਲਾ ਰਹੇ ਹੋ ਤਾਂ ਤੁਹਾਡਾ ਤਾਂ ਵੀ ਚਲਾਨ ਹੈ। ਜੇ ਤੁਸੀਂ ਹਾਰਨ ਮਾਰਿਆ, ਜੇ ਹਾਰਨ ਤੁਸੀਂ ਬਾਹਰੋਂ ਲਵਾਇਆ ਹੋਇਆ ਤਾਂ ਵੀ ਤੁਹਾਡਾ ਚਲਾਨ ਹੈ। ਇਸ ਤੋਂ ਇਲਾਵਾ ਜੇ ਤੁਸੀਂ ਮੋਡੀਫਿਕੇਸ਼ਨ ਕਰਾਈ ਹੋਈ ਆ, ਅੱਧਾ ਇੰਚ ਵੀ ਟਾਇਰ ਬਾਹਰ ਹੈ ਤਾਂ ਵੀ ਤੁਹਾਡਾ ਚਲਾਨ ਕੱਟਿਆ ਜਾਂਦਾ ਸੀਗਾ। ਇੱਥੋਂ ਤੱਕ ਇਹ ਨੌਬਤ ਪਹੁੰਚੀ ਤਾਂ ਲੋਕਾਂ ਨੂੰ ਧਰਨੇ ਤੇ ਆਉਣਾ ਪਿਆ। ਮੇਰੇ ਨਾਲ ਸੰਦੀਪ ਸ਼ਰਮਾ ਜੀ ਵੀ ਮੌਜੂਦ ਨੇ, ਪਰ ਉਸ ਤੋਂ ਪਹਿਲਾਂ ਤੁਹਾਨੂੰ ਜਿਵੇਂ ਮਨਜੋਤ ਨੇ ਦੱਸਿਆ ਕਿ ਕੈਮਰੇ ਥਾਂ ਥਾਂ ਤੇ ਲੱਗੇ ਹੋਏ ਨੇ, ਉਹ ਚਲਾਨ ਉਹਨਾਂ ਦੇ ਜ਼ਰੀਏ ਹੁੰਦਾ। ਕੈਮਰੇ ਦੀ ਕੀ ਸਥਿਤੀ ਹੈ, ਕਿੰਨੀ ਗਿਣਤੀ ਹੈ, ਆਓ ਗ੍ਰਾਫਿਕ ਦੇ ਜ਼ਰੀਏ ਤੁਹਾਨੂੰ ਉਹ ਵੀ ਸਮਝਾ ਦਈਏ। Chandigarh ਦੇ ਵਿੱਚ ਦੋ ਹਜ਼ਾਰ ਇੱਕ ਸੌ ਤੀਹ ਸੀਸੀਟੀਵੀ ਕੈਮਰੇ ਨੇ ਪੂਰੇ Chandigarh ਦੇ ਵਿੱਚ। ਰੂਲ ਤੋੜਨ ਵਾਲਿਆਂ ਤੇ ਤੀਜੀ ਅੱਖ ਨਾਲ ਨਜ਼ਰ ਰੱਖੀ ਜਾਂਦੀ ਹੈ। ਚੌਦਾਂ ਸੌ ਤੇਤੀ ਕੈਮਰੇ ਤਾਂ ਸਿੱਧੇ ਪੁਲਿਸ ਕੰਟਰੋਲ ਰੂਮ ਦੇ ਨਾਲ ਜੁੜੇ ਹੋਏ ਨੇ। ਚਾਲੀ ਪ੍ਰਮੁੱਖ ਲੋਕੇਸ਼ਨਾਂ ਤੇ ਜੋ ਲੱਗੇ ਹੋਏ ਨੇ, ਦਸ ਸੌ ਪੰਦਰਾਂ I T M S ਕੈਮਰੇ ਲੱਗੇ ਹੋਏ ਨੇ। I T M S ਕੈਮਰੇ ਉਹ ਹੁੰਦੇ ਨੇ ਪਲਕ ਝਪਕਣ ਤੇ ਹੀ ਕਿੰਨੀਆਂ ਹੀ ਫੋਟੋਆਂ ਖਿੱਚ ਕੇ ਪਹੁੰਚ ਜਾਂਦੀਆਂ ਨੇ। ਇਹਨਾਂ ਕੈਮਰਿਆਂ ਦੇ ਵਿੱਚ ਇੱਕ ਸੌ ਉਨਾਹਠ ਕੈਮਰੇ ਰੈੱਡ ਲਾਈਟ ਜੰਪ ਕਰਨ ਵਾਲਿਆਂ ਦੀ ਪਹਿਚਾਣ ਕਰਦੇ ਨੇ। ਤੁਸੀਂ ਅੱਖ ਝਪਕਦੇ ਹੋ, ਅੱਖ ਝਪਕਣ ਤੇ ਹੀ ਚਾਰ ਪੰਜ ਵਾਰ ਤਾਂ ਇਹ ਫੋਟੋ ਕਲਿੱਕ ਕਰਕੇ ਪਹੁੰਚ ਜਾਂਦੀ ਹੈ। ਔਰ ਇਹ ਵੀ ਸੁਣਨ ਨੂੰ ਮਿਲਿਆ ਕਿ ਜਿਹੜਾ ਇਹ ਸਿਸਟਮ ਲਗਾਇਆ ਗਿਆ, ਇਜ਼ਰਾਈਲ ਤੋਂ ਇਹ ਸਿਸਟਮ ਲਿਆਂਦਾ ਗਿਆ, ਕੈਮਰਾ ਦਾ ਸਿਸਟਮ, ਕਿ ਹਾਈ ਡੈਫੀਨੇਸ਼ਨ ਹੈਗਾ ਕਿ ਕੋਈ ਵੀ ਇਸ ਕੈਮਰੇ ਦੀ ਨਜ਼ਰ ਤੋਂ ਬਚ ਕੇ ਨਹੀਂ ਜਾ ਸਕਦਾ। ਜਿਵੇਂ ਮੈਂ ਦੱਸ ਰਿਹਾ ਸੀ ਨਾ ਕਿ ਬਹੁਤ ਸਾਰੇ ਰੂਲ ਨੇ, ਇੱਕ ਰੂਲ ਇਹ ਵੀ ਹੈ ਕਿ ਜਦੋਂ ਤੁਸੀਂ ਰੈੱਡ ਲਾਈਟ ਤੇ ਖੜੇ ਹੋ, ਜ਼ੈਬਰਾ ਕ੍ਰਾਸਿੰਗ ਹੈਗੀ ਹੈ, ਜੇ ਅੱਧਾ ਇੰਚ ਵੀ ਗੱਡੀ ਦਾ ਟਾਇਰ ਜ਼ੈਬਰਾ ਕ੍ਰਾਸਿੰਗ ਤੇ ਹੈ ਤਾਂ ਵੀ ਤੁਹਾਡਾ ਚਲਾਨ ਹੈ। ਇਸ ਕਰਕੇ Chandigarh ਨੂੰ ਚਲਾਨਗੜ੍ਹ ਕਿਹਾ ਜਾ ਰਿਹਾ ਹੈ। ਸੰਦੀਪ ਸ਼ਰਮਾ ਸਾਹਿਬ, ਸ਼ਰਮਾ ਸਾਹਿਬ, ਇਹ ਚੰਗੀ ਗੱਲ ਨਹੀਂ ਹੈ ਕਿ Chandigarh ਦੇ ਵਿੱਚ ਜੇ ਚਲਾਨ ਹੁੰਦੇ ਨੇ ਤਾਂ ਚਲਾਨ ਦੇ ਡਰ ਤੋਂ ਰੂਲ ਐਂਡ ਰੈਗੂਲੇਸ਼ਨ ਫੋਲੋ ਕੀਤੇ ਜਾਂਦੇ ਨੇ, ਟ੍ਰੈਫਿਕ ਰੂਲਸ ਆ ਲੋਕਾਂ ਵੱਲੋਂ ਫੋਲੋ ਕੀਤੇ ਜਾਂਦੇ ਨੇ। ਜੇਕਰ ਚਲਾਨ ਦਾ ਡਰ ਨਹੀਂ ਹੋਏਗਾ ਤਾਂ ਇੱਥੇ ਵੀ ਬਾਕੀ ਸ਼ਹਿਰਾਂ ਵਰਗਾ ਹਾਲ ਹੋ ਜਾਏਗਾ।
ਨਹੀਂ ਨਹੀਂ ਸਰ, ਬਿਲਕੁਲ ਆਪ ਠੀਕ ਕਹਿ ਰਹੇ ਹੋ ਕਿ ਚਲਾਨ ਤੋਂ ਜੋ ਵੀ ਆਪਣੇ ਭਰਾ Chandigarh ਦੇ ਵਿੱਚ ਆਉਂਦੇ ਨੇ, ਉਹਨਾਂ ਦਾ ਦੇਖੋ ਰੂਲ ਫੋਲੋ ਕਰਨਾ ਇੱਕ ਅਲੱਗ ਗੱਲ ਹੈ, ਰੂਲ ਫੋਲੋ ਕਰਨਾ ਵੀ ਚਾਹੀਦਾ ਹੈ, ਲੇਕਿਨ ਜਿਹੜਾ ਪ੍ਰਸ਼ਾਸਨ ਹੈ, ਟ੍ਰੈਫਿਕ ਪੁਲਿਸ, ਇਹ ਚੀਜ਼ਾਂ ਨੂੰ ਨਾ ਦੇਖਤੇ ਹੋਏ ਜਿਹੜਾ ਕੋਈ ਵੀ पर्सन आता है, कोई भी स्टेट की गाड़ी अंदर घुसती है, एंट्री करती है, तो उनको बेवजह रोक लिया जाता है कि आपके टायर बाहर है जी, आपने ये कर दिया जी, आपने वो कर दिया, उसको हरासमेंट करती है।
ਹੂੰ ਠੀਕ ਜੀ ਜੀ ਹੂੰ ਹੂੰ
और जो कंपनी अलॉय व्हील टायर लगा के देती है, वो बिल्कुल सस्ते वाले, बिल्कुल पतले अलॉय व्हील टायर लगा के देती है गाड़ियों में।
ਜੀ।
और कस्टमर की मांग होती है कि अच्छी क्वालिटी के टायर डलवाऊं, थोड़े से मोटे टायर हो जाए अच्छी क्वालिटी के।
ਹੂੰ ਹੂੰ ਹੂੰ
और प्रशासन उस चीज़ को बिल्कुल इशू बना रखा उन्होंने कि किसी भी गाड़ी में आवर को चीज़ डलनी नहीं चाहिए, ये नहीं होना चाहिए।
ਹੂੰ ਸ਼ਰਮਾ ਸਾਹਿਬ, ਆਮ ਤੌਰ ਤੇ ਆਮ ਤੌਰ ਤੇ ਜਿਹੜੇ ਤੁਹਾਡੇ ਕੋਲ ਕਲਾਇੰਟ ਆਉਂਦੇ ਨੇ, ਕੀ ਸ਼ਿਕਾਇਤ ਲੈ ਕੇ ਆਉਂਦੇ ਨੇ ਪੁਲਿਸ ਦੀ?
लेकिन प्रशासन वो चीज़ को छोड़ के ਆਮ ਤੌਰ ਤੇ ਜਿਹੜੇ ਵੀ ਕਸਟਮਰ ਸਾਡੇ ਕੋਲ ਆਉਂਦੇ ਨੇ, ਉਹ ਕਹਿੰਦੇ ਨੇ ਕਿ ਸਾਡਾ ਅਲੋਏ ਇੱਕ ਇੰਚ ਬਾਹਰ ਹੈ ਤੇ ਜਿਹੜੀ ਟ੍ਰੈਫਿਕ ਪੁਲਿਸ ਉਹ ਰੋਕ ਲੈਂਦੀ ਹੈ ਜੀ।
ਹੂੰ ਹੂੰ ਹੂੰ
वो चलान का बहाना बना के दस से बारह हजार रुपये चलान बता के उनसे हजार दो हजार रुपये, तीन हजार रुपये कैश लिए जाते हैं, जो भी डील उनकी होती है।
ਹੂੰ
उसके बाद वो गाड़ी छोड़ दी जाती है।
ਹੂੰ
उन्होंने प्रशासन ने कस्टमरों के दिलों में, पब्लिक के दिल में इतना खौफ फैला रखा दिमाग में कि Chandigarh में घुसना लोग बिल्कुल ही पसंद नहीं करते आजकल।
ਹੂੰ ਹੂੰ
अगर Chandigarh में आना भी चाहते हैं तो पुलिस प्रशासन की वजह से, खासकर ट्रैफिक पुलिस की वजह से Chandigarh में घुसना ही, मतलब ये लगा लो कि आप आना तो दूर की बात है, Chandigarh को पसंद करना भी छोड़ दिया लोगों ने।
ਹੂੰ ਬਿਲਕੁਲ ਠੀਕ ਹੈ ਗੱਲ।
बिल्कुल ये सच्चाई है ये बात। प्रशासन ने पब्लिक के दिल में इतना डर बैठा रखा है।
ਹੂੰ ਕਿਉਂਕਿ ਜਿੰਨੀ ਵੱਡੀ ਗਿਣਤੀ ਦੇ ਵਿੱਚ ਚਲਾਨ ਹੋਏ ਨੇ, ਉਹ ਮੈਂ ਅੰਕੜਾ ਵੀ ਦਿਖਾਇਆ, ਪੰਜਾਂ ਸਾਲਾਂ ਦੇ ਵਿੱਚ ਕਿੰਨੇ ਸੌ ਕਰੋੜ ਰੁਪਈਆ ਜਿਹੜਾ ਉਹ ਇਕੱਠਾ ਹੋਇਆ ਸਿਰਫ ਚਲਾਨ ਚਲਾਨ ਤੋਂ।
और
ਹੁਣ ਸਵਾਲ ਸ਼ਰਮਾ ਸਾਹਿਬ ਇਹ ਵੀ ਹੈ ਕਿ ਤੁਸੀਂ ਕਹਿ ਰਹੇ ਹੋ, ਮੈਂ ਤੁਹਾਡੀ ਬਾਈਟ ਵੀ ਸੁਣੀ ਹੈ ਕਿ ਐਸਐਸਪੀ ਸਾਹਿਬ ਨੇ ਭਰੋਸਾ ਦਵਾਇਆ ਕਿ ਇਦਾਂ ਨਹੀਂ ਹੋਏਗਾ, ਪਰ ਕੀ ਜਿਹੜੇ ਅਲੋਏ ਵੀਲ ਪਾਏ ਜਾਂਦੇ ਨੇ ਜਾਂ ਥੋੜਾ ਇੱਕ ਅੱਧਾ ਇੰਚ ਜੇ ਟਾਇਰ ਬਾਹਰ ਹੁੰਦੇ ਨੇ, ਤਾਂ ਕੈਮਰੇ ਦੇ ਵਿੱਚ ਉਹ ਆ ਕੇ ਚਲਾਨ ਹੋਏਗਾ ਜਾਂ ਕੈਮਰੇ 'ਚ ਵੀ ਚਲਾਨ ਨਹੀਂ ਹੋਏਗਾ ਉਹਦਾ?
नहीं नहीं सर, बिल्कुल जो आप कह रहे हो, एस एस पी साहब के साथ हमारी मीटिंग हुई है, उनसे मेरी बात भी हुई बिल्कुल प्रॉपरली।
ਹਾਂ।
और जो कैमरे से संबंधित जो भी चलान है वो बिल्कुल करो। जब कैमरे इतने केयरलेस कैमरे लगे हुए हैं Chandigarh के अंदर, फिर वहाँ पे पुलिस का खड़े होने का मतलब क्या बनता है?
ਹੂੰ
जो भी कैमरे से चलान बनते हैं वो करो आप, जो भी उसके इशू में आते हैं, सीट बेल्ट है, जेब्रा क्रॉसिंग, रेड जंप होगी, जो अलॉय व्हील्स है एक से आधा इंच, इसका कोई ज़्यादा बड़ा इशू नहीं है। ये धक्के से प्रशासन ने बना रखा है, बेफालतू लोगों को हरासमेंट किया जाता है।
ਹੂੰ ਹੂੰ
तंग मतलब तंग करने से मतलब है कि कोई फैमिली के साथ आ रहा है, कोई घूमने आ रहा है, कोई कुछ करने आ रहा है, तो उसको रोक के उनसे ऐसे सवाल पूछे जाते हैं कि जैसे वो पता नहीं सात कत्ल करके आओ पीछे, उसने पता नहीं क्या गलतियां कर दी ऐसी। तो मैं प्रशासन से यही अनुरोध करता हूं कि ऐसे काम मत करो आप, Chandigarh सिटी ब्यूटीफुल को अच्छी सिटी रहने दो, इसको चलानगढ़ मत बनाओ और पब्लिक को तंग मत करो। पब्लिक आएगी, खुशहाली भी इसके साथ साथ आती है। कोई घूमने जाता है, कोई एलेंटे मॉल, कोई टायर ऑयल भी डलवाने आता है, कोई कुछ करता है, कोई कुछ करता है जी। सौ तरह की चीजें होती हैं शहर के अंदर।
ਬਿਲਕੁਲ।
अगर शहर में बाहर की गाड़ियां आनी बंद होगी, पब्लिक आनी बंद होगी, जिसको टूरिज्म बोलते हैं हम, टूरिज्म, तो बताओ शहर में बचेगा क्या?
ਹੂੰ ਹੂੰ
बचेगा नहीं कुछ, शहर खाली हो जाएगा। फिर ये पता नहीं क्या साबित करना चाहते हैं प्रशासन कि किसी को घुसने नहीं देना Chandigarh में।
ਬਿਲਕੁਲ ਠੀਕ ਹੈ। ਜਿਵੇਂ ਮੈਂ ਮੈਂ ਸ਼ੁਰੂਆਤ ਦੇ ਵਿੱਚ ਵੀ ਕਿਹਾ ਕਿ ਸਿਟੀ ਬਿਊਟੀਫੁਲ ਨੂੰ ਦੇਖਣ ਦੇ ਲਈ ਦੂਰ ਦਰਾਡਿਓਂ ਲੋਕ ਆਉਂਦੇ ਨੇ, ਪਰ ਜੇ ਮਨ ਦੇ ਵਿੱਚ ਇਹ ਖੌਫ ਹੋ ਜਾਏਗਾ ਕਿ ਯਾਰ ਉੱਥੇ ਗਏ ਤਾਂ ਚਲਾਨ ਪੱਕਾ ਹੈ, ਫਿਰ ਕੌਣ ਆਏਗਾ? ਇਹ ਵੀ ਇੱਕ ਸਵਾਲ ਸਭ ਤੋਂ ਵੱਡਾ ਹੈ। ਪਰ ਦੂਜੇ ਪਾਸੇ ਸਾਨੂੰ ਇਸ ਗੱਲ ਦਾ ਵੀ ਧਿਆਨ ਰੱਖਣਾ ਹੈ, ਸਿਟੀ ਬਿਊਟੀਫੁਲ ਇਸੇ ਕਰਕੇ ਬਿਊਟੀਫੁਲ ਹੈ ਕਿਉਂਕਿ ਇੱਥੇ ਰੂਲ ਐਂਡ ਰੈਗੂਲੇਸ਼ਨਸ ਫੋਲੋ ਹੁੰਦੇ ਨੇ। ਜਿਵੇਂ ਸੰਦੀਪ ਸ਼ਰਮਾ ਹੋਰਾਂ ਨੇ ਕਿਹਾ ਕਿ ਕੈਮਰੇ ਦੇ ਨਾਲ ਜਿਹੜੇ ਚਲਾਨ ਹੁੰਦੇ ਹੋਣੇ ਚਾਹੀਦੇ ਨੇ, ਪਰ ਫਿਜ਼ੀਕਲੀ ਰੋਕ ਕੇ ਹਰਾਸ ਨਹੀਂ ਕਰਨਾ ਚਾਹੀਦਾ। ਉਹ ਹਰ ਛੋਟੀ ਛੋਟੀ ਚੀਜ਼ ਜਿਹੜੀਆਂ ਕਈ ਵਾਰੀ ਹੋ ਜਾਂਦਾ ਕਿ ਯਾਰ ਛੋਟੀ ਮੋਟੀ ਕੋਈ ਚੀਜ਼ ਹੈ ਜਿਹੜੀ ਇਗਨੋਰ ਵੀ ਹੋ ਜਾਂਦੀ ਹੈ, ਪਰ ਉਹਨੂੰ ਵੀ ਇਗਨੋਰ ਨਹੀਂ ਕੀਤਾ ਜਾਂਦਾ। ਮਨਜੋਤ ਸਿੰਘ ਕੰਗ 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 ਸਾਹਿਬ, ਸਵਾਲ ਸਭ ਤੋਂ ਵੱਡਾ ਇਹ ਵੀ ਖੜਾ ਹੁੰਦਾ ਹੈ ਕਿ ਹੁਣ ਜਿਹੜਾ ਹਾਲਾਂਕਿ ਸੂਤਰਾਂ ਤੋਂ ਹੀ ਪਤਾ ਲੱਗਿਆ ਕਿ ਡੀਜੀਪੀ ਸਾਹਿਬ ਵੱਲੋਂ ਇਹ ਆਦੇਸ਼ ਆਏ ਨੇ ਕਿ ਤੁਸੀਂ ਫਿਜ਼ੀਕਲੀ ਚਲਾਨ ਨਹੀਂ ਕੱਟਣੇ, ਕੈਮਰੇ ਦੇ ਨਾਲ ਜਿੰਨੇ ਵੀ ਚਲਾਨ ਹੁੰਦੇ ਨੇ ਹੋ ਜਾਣ। ਪਰ ਕਈ ਵਾਰੀ ਅਸੀਂ ਦੇਖਿਆ, ਇੱਕ ਆਰਟੀਆਈ ਐਕਟਿਵਿਸਟ ਦੀ ਮੈਨੂੰ ਯਾਦ ਆ ਇੱਕ ਰਿਪੋਰਟ ਆਈ ਸੀ ਕਿ Chandigarh ਦੇ ਵਿੱਚ ਜਿੰਨੇ ਸੀਸੀਟੀਵੀ ਕੈਮਰੇ ਲੱਗੇ ਨੇ ਉਹਨਾਂ ਦੇ ਵਿੱਚ ਪੰਜਾਹ ਫੀਸਦ ਕੈਮਰੇ ਤਾਂ ਕੰਮ ਹੀ ਨਹੀਂ ਕਰਦੇ। ਇਹ ਸਾਲ ਪਹਿਲਾਂ ਦੀ ਰਿਪੋਰਟ ਸੀ, ਹੁਣ ਨਹੀਂ ਪਤਾ ਕਿ ਉਹ ਕੰਮ ਕਰਦੇ ਨੇ ਕਿ ਨਹੀਂ ਕਰਦੇ। ਬਹੁਤੀਆਂ ਥਾਵਾਂ ਤੇ ਜੇ ਸੀਸੀਟੀਵੀ ਕੈਮਰੇ ਕੰਮ ਕਰਦੇ ਹੀ ਨਹੀਂ, ਫਿਰ ਰੂਲ ਐਂਡ ਰੈਗੂਲੇਸ਼ਨਸ ਕਿਵੇਂ ਫੋਲੋ ਹੋਣਗੇ?
ਤਾਂ ਦੇਖੋ ਹਰਪ੍ਰੀਤ, ਕਿਉਂਕਿ ਖਾਸ ਤੌਰ ਦੇ ਉੱਪਰ ਜੇ ਅਸੀਂ ਦੇਖੀਏ ਤਾਂ Chandigarh ਦੇ ਵਿੱਚ ਜਿਹੜੇ ਪੰਜਾਬ ਤੋਂ ਆਉਂਦਿਆਂ ਹੋਇਆ ਲਗਭਗ ਹਰੇਕ ਚੌਂਕ ਜਿਹੜਾ ਇੱਕ ਵੱਡਾ ਚੌਂਕ ਹੈ, ਜਿਹੜਾ ਕਿ ਮੇਨ ਮਾਰਗ ਜਿਹਨੂੰ ਆਪਾਂ ਹਾਈਵੇ ਕਹਿੰਦੇ ਆ, ਔਰ ਦੂਸਰਾ ਇੱਕ ਛੋਟਾ ਚੌਂਕ ਹੈ।
ਜੀ ਹੂੰ
ਯਾਨੀ ਕਿ ਛੋਟੇ ਚੌਂਕ ਦੇ ਵਿੱਚ ਤਾਂ ਪਹਿਲਾਂ ਹੀ ਕੈਮਰੇ ਜਿਹੜੇ ਜਿਹੜੇ ਦੀ ਕੈਮਰਿਆਂ ਦੀ ਗਿਣਤੀ ਆ ਬਹੁਤ ਘੱਟ ਹੈ, ਲੇਕਿਨ ਜਿਹੜੇ ਵੱਡੇ ਚੌਂਕ ਨੇ ਜਾਂ ਵੱਡੇ ਚੁਰਾਹੇ ਕਹਿ ਲਈਏ, ਜਿਵੇਂ ਮਟਕਾ ਚੌਂਕ ਹੋ ਗਿਆ, ਸਤਾਰਾਂ ਤੋਂ ਬਾਈ ਸੈਕਟਰ ਵਾਲਾ ਚੌਂਕ ਹੋ ਗਿਆ ਔਰ ਫਰਨੀਚਰ ਮਾਰਕੀਟ ਵਾਲਾ ਚੌਂਕ, ਜਿਹੜੇ ਵੱਡੇ ਚੌਂਕ ਨੇ ਇਹਨਾਂ ਦੇ ਵਿੱਚ ਜਿਹੜੇ ਕੈਮਰੇ ਲੱਗੇ ਨੇ, ਹਾਲਾਂਕਿ ਉਹ ਲਗਾਤਾਰ ਸਮੇਂ-ਸਮੇਂ ਦੇ ਨਾਲ ਮੁਰੰਮਤ ਉਹਨਾਂ ਦੀ ਚੱਲਦੀ ਰਹਿੰਦੀ ਹੈ।
ਹੂੰ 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 ਹੂੰ
ਔਰ ਉਸ ਦੇ ਵਿੱਚ ਦੂਸਰੀ ਗੱਲ ਜਿਹੜੀ ਸੋਰਸ ਤੋਂ ਇਨਫੋਰਮੇਸ਼ਨ ਦਾ ਆਪਾਂ ਜ਼ਿਕਰ ਕਰ ਰਹੇ ਸੀਗੇ ਕਿ ਉਹ ਸਭ ਦੇ ਵਿੱਚ ਇਹ ਗੱਲ ਜਿਹੜੀ ਆ ਨਾਲ ਦੀ ਨਾਲ ਕੀਤੀ ਗਈ ਕਿ ਜਿਹੜੇ ਚਲਾਨ ਜਿਹੜੇ ਚਲਾਨ ਯਾਨੀ ਕਿ ਜਿਵੇਂ ਮੈਂ ਪਹਿਲਾਂ ਜ਼ਿਕਰ ਕਰ ਰਿਹਾ ਸੀ, ਔਰ ਇਹ ਟਾਇਰ ਐਸੋਸੀਏਸ਼ਨ ਵੱਲੋਂ ਹੀ ਮੁੱਦਾ ਚੁੱਕਿਆ ਗਿਆ ਸੀ, ਹਾਲਾਂਕਿ ਕੱਲ੍ਹ ਹੀ ਬਾਅਦ ਦੇ ਵਿੱਚ ਉਸ ਦੀ ਮੀਟਿੰਗ ਹੋਈ ਹੈ ਔਰ ਉਹ ਗੱਲ ਹੋਈ ਕਿ ਜਿਹੜੇ ਲੋਕ ਪਰੇਸ਼ਾਨ ਹੁੰਦੇ ਨੇ, ਹਾਲਾਂਕਿ ਆਵਾਜ਼ ਜਿਹੜੀ ਆ ਲਗਾਤਾਰ ਲੋਕ ਉਠਾਉਂਦੇ ਨੇ ਕਿ Chandigarh ਦੇ ਵਿੱਚ ਚਲਾਨ ਜਦੋਂ ਹੁੰਦੇ ਨੇ ਉਹਨਾਂ ਨੂੰ ਹਰਾਸ ਵੀ ਕੀਤਾ ਜਾਂਦਾ, ਪਰ ਜੇਕਰ ਹੁਣ ਵੱਖਰੇ ਤੌਰ ਦੇ ਉੱਪਰ ਪੁਲਿਸ ਦੀ ਟੀਮਾਂ ਮੌਜੂਦ ਰਹਿਣਗੀਆਂ, ਪਰ ਇੱਕ ਤੌਰ ਦੇ ਉੱਪਰ ਕਿਉਂਕਿ ਪਹਿਲਾਂ ਕੁਝ ਦਿਨ ਪਹਿਲਾਂ ਜਿਹੜਾ ਦੇਖਣ ਨੂੰ ਮਿਲਿਆ ਦ੍ਰਿਸ਼, ਉਸ ਦੇ ਵਿੱਚ ਹਰੇਕ ਚੌਂਕ ਦੇ ਵਿੱਚ, ਹਰੇਕ ਚੌਂਕ ਦਾ ਮਤਲਬ ਜਿਹੜਾ ਪੰਜਾਬ ਤੋਂ ਆਉਣ ਵਾਲਾ Chandigarh ਚੌਂਕ ਹੈ, ਉਸ ਦੇ ਵਿੱਚ ਲਗਭਗ ਇੱਕ ਚੌਂਕ ਦੇ ਵਿੱਚ ਛੇ ਤੋਂ ਸੱਤ ਟ੍ਰੈਫਿਕ ਪੁਲਿਸ ਦੇ ਕਰਮਚਾਰੀ ਜਿਹੜੇ ਉਹ ਮੌਜੂਦ ਰਹਿੰਦੇ ਸੀ।
ਹੂੰ ਹੂੰ ਜੀ ਹੂੰ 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 ਹੂੰ
ਔਰ ਉਸ ਤੋਂ ਇਲਾਵਾ ਹਰੇਕ ਚੌਂਕ ਦੇ ਵਿੱਚ ਜਿਹੜੇ ਇਸ ਤਰੀਕੇ ਨਾਲ ਜੇ ਗਿਣਤੀ ਵੱਧ ਗਈ ਤਾਂ ਲੋਕਾਂ ਨੂੰ ਉਸੇ ਤਰੀਕੇ ਨਾਲ ਹਰਾਸ ਹੋਣਾ ਜ਼ਿਆਦਾ ਪਿਆ।
ਔਰ ਇਸ ਗੱਲ 'ਚ ਇਹ ਇਹ ਐਲੀਗੇਸ਼ਨਾਂ 'ਚ ਕੋਈ ਸੱਚਾਈ ਹੈ ਮਨਜੋਤ ਕਿ ਇਹ ਬਾਹਰ ਦੇ ਸਟੇਟਸ ਦੀਆਂ ਗੱਡੀਆਂ ਨੂੰ ਜ਼ਿਆਦਾ ਹੱਥ ਪਾਉਂਦੇ ਨੇ, ਭਾਵੇਂ ਉਹ ਪੰਜਾਬ ਦੀ ਹੋਵੇ ਜਾਂ ਹਿਮਾਚਲ ਦੀ ਹੋਵੇ ਜਾਂ ਜੰਮੂ ਕਸ਼ਮੀਰ ਹਰਿਆਣੇ ਦੀ ਹੋਵੇ?
ਆ ਦੇਖੋ ਹਰਪ੍ਰੀਤ, ਇਹ ਇਹ ਚੀਜ਼ ਕਿਸੇ ਤੋਂ ਲੁਕੀ ਨਹੀਂ ਹੈ, ਬਲਕਿ ਹਰੇਕ ਨੂੰ ਸ਼ੁਰੂ ਤੋਂ ਹੀ ਇਸ ਚੀਜ਼ ਦਾ ਫੋਬੀਆ ਰਹਿੰਦਾ ਹੈ ਕਿ ਜਦੋਂ ਪੰਜਾਬ ਨੰਬਰ ਦੀ ਗੱਡੀ, ਫਿਰ ਚਾਹੇ ਉਹ ਪੀਬੀ ਪੈਂਹਠ ਯਾਨੀ ਕਿ ਮੋਹਾਲੀ ਦਾ ਲੋਕਲ ਨੰਬਰ ਹੋਵੇ, ਉਸ ਤੋਂ ਉਹਨੂੰ ਛੱਡ ਕੇ ਜੇਕਰ ਕੋਈ ਬਾਹਰ ਦੀ, ਕੋਈ ਪੰਜਾਬ ਦੇ ਕਿਸੇ ਹੋਰ ਜ਼ਿਲ੍ਹੇ ਦੀ ਗੱਡੀ ਹੋਗੀ ਜਾਂ ਹਿਮਾਚਲ ਦੀ ਜਾਂ ਹਰਿਆਣੇ ਦੀ, ਉਸ ਨੂੰ ਜ਼ਿਆਦਾਤਰ Chandigarh ਦੇ ਵਿੱਚ ਰੋਕਿਆ ਜਾਂਦਾ ਹੈ।
ਹੂੰ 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 ਹੂੰ
ਇਹ ਕਈ ਵਾਰ ਚੀਜ਼ਾਂ ਜਿਹੜੀਆਂ ਨੇ ਚਲਾਨ ਰਿਪੋਰਟ ਦੇ ਵਿੱਚ ਵੀ ਸਾਹਮਣੇ ਆਇਆ ਕਿ ਜ਼ਿਆਦਾਤਰ ਚਲਾਨ ਜਿਹੜੇ ਨੇ ਉਹ Chandigarh ਤੋਂ ਬਾਹਰਲੀਆਂ ਜਿਹੜੀਆਂ ਸਟੇਟਾਂ ਨੇ, ਉਹ ਜਦੋਂ Chandigarh 'ਚ ਗੱਡੀਆਂ ਦਾਖਲ ਹੁੰਦੀਆਂ ਨੇ ਤਾਂ ਉਹਨਾਂ ਦੇ ਹੋਏ।
ਹੂੰ
ਸੋ ਇਸੇ ਨੂੰ ਲੈ ਕੇ ਅੱਜ ਜਿਹੜਾ ਇਹ ਕਦਮ ਜੇਕਰ ਡੀਜੀਪੀ Chandigarh ਜਿਹੜੇ ਆਏ ਨੇ ਉਹਨਾਂ ਵੱਲੋਂ ਚੁੱਕਿਆ ਗਿਆ ਹੈ, ਤਾਂ ਉਹਨਾਂ ਵੱਲੋਂ ਨਾਲ ਇਹ ਵੀ ਚੀਜ਼ ਸਪਸ਼ਟ ਕੀਤੀ ਗਈ ਹੈ ਕਿ ਜ਼ਿਆਦਾਤਰ ਗੱਡੀਆਂ ਜਿਹੜੀਆਂ ਜਿਵੇਂ ਪੰਜਾਬ ਤੋਂ ਇਲਾਵਾ ਹਰਿਆਣਾ, ਹਿਮਾਚਲ ਦੀਆਂ ਗੱਡੀਆਂ ਜੇਕਰ Chandigarh ਚ ਆਉਂਦੀਆਂ ਨੇ ਤਾਂ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਰੋਕ ਕੇ ਉਹਨਾਂ ਦੇ ਨਾਲ ਜਿੱਦ ਨਹੀਂ ਕਰਨੀ, ਜਦਕਿ ਇਹ ਲਫ਼ਜ਼ ਖਾਸ ਕਰਕੇ ਵਰਤਿਆ ਗਿਆ ਕਿ ਉਹਨਾਂ ਦੇ ਨਾਲ ਜਿੱਦ ਨਹੀਂ ਕਰਨੀ। ਜਿੱਦ ਦਾ ਮਤਲਬ ਅਸੀਂ ਪਹਿਲੇ ਤੌਰ ਤੇ ਸਪਸ਼ਟ ਹੈ ਕਿ Chandigarh ਜਦੋਂ ਪੁਲਿਸ ਰੋਕਦੀ ਹੈ ਤਾਂ ਉਸ ਸਮੇਂ ਵੱਡੇ ਡਰਾਵੇ ਜਿਹੜੇ ਨੇ ਦਿੱਤੇ ਜਾਂਦੇ ਨੇ, ਤਾਂ ਜੋ ਆਮ ਕਰਕੇ ਜਿਹੜੇ ਬਾਹਰਲੇ ਸਟੇਟਾਂ ਚੋਂ ਆਉਣ ਵਾਲੇ ਲੋਕ ਨੇ ਜਲਦੀ ਆਪਣੀ ਜੇਬ ਢਿੱਲੀ ਜਿਹੜੀ ਹੈ ਉਹ ਕਰ ਦੇਣ।
ਹੂੰ
ਜਿਵੇਂ ਸੰਦੀਪ ਸ਼ਰਮਾ ਵੀ ਜ਼ਿਕਰ ਕਰ ਰਹੇ ਸੀ, ਦਸ ਤੋਂ ਬਾਰਾਂ ਹਜ਼ਾਰ ਦਾ ਜਿਹੜਾ ਉਹ ਗੱਲ ਕੀਤੀ ਜਾਂਦੀ ਹੈ ਕਿ ਟਾਇਰ ਬਾਹਰ ਨੇ, ਇੰਨਾ ਵੱਡਾ ਚਲਾਨ ਹੋਵੇਗਾ, ਉਸ ਤੋਂ ਬਾਅਦ ਉਸ ਨੂੰ ਦੋ ਤੋਂ ਤਿੰਨ ਹਜ਼ਾਰ ਦੇ ਵਿੱਚ ਸੈਟਲ ਡਾਊਨ ਕਰ ਦਿੱਤਾ ਜਾਂਦਾ ਹੈ।
ਹੂੰ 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 ਹੂੰ
ਸੋ ਇਹੀ ਚੀਜ਼ਾਂ ਜਿਹੜੀਆਂ ਨੇ ਕਿਤੇ ਨਾ ਕਿਤੇ Chandigarh ਪੁਲਿਸ, ਜੇਕਰ Chandigarh ਸਿਟੀ ਬਿਊਟੀਫੁਲ ਦੇ ਨਾਂ ਤੋਂ ਮਸ਼ਹੂਰ ਹੈ ਤਾਂ ਉਸ ਨੂੰ Chandigarh ਪੁਲਿਸ ਵੱਲੋਂ ਇਸੇ ਤਰੀਕੇ ਦੇ ਨਾਲ ਬਦਨਾਮ ਵੀ ਜਿਹੜਾ ਟ੍ਰੈਫਿਕ ਪੁਲਿਸ ਵੱਲੋਂ ਕੀਤਾ ਗਿਆ।
ਬਿਲਕੁਲ ਠੀਕ। ਚਲੋ,
ਔਰ ਹਾਲਾਂਕਿ ਹੁਣ ਇਸ ਦੀ ਸ਼ਾਖ ਜਿਹੜੀ ਹੈ ਉਹ ਕਿਤੇ ਨਾ ਕਿਤੇ ਸੁਧਰਦੀ ਹੋਈ ਜ਼ਰੂਰ ਦਿਖਾਈ ਦੇਵੇਗੀ ਜਦੋਂ ਡੀਜੀਪੀ Chandigarh ਵੱਲੋਂ ਇਹ ਆਰਡਰ ਜਿਹੜੇ ਨੇ ਉਹ ਜਾਰੀ ਕੀਤੇ ਨੇ।
ਹਾਂ ਹਾਂ ਹੂੰ ਹਾਂ ਚਲਾਨਾਂ ਦੀ ਗਿਣਤੀ ਚਲਾਨਾਂ ਦੀ ਗਿਣਤੀ ਦੇ ਵਿੱਚ ਸ਼ਾਇਦ ਘਾਟਾ ਹੋਵੇ, ਪਰ ਘੱਟੋ ਘੱਟ ਇਹ ਤਾਂ ਹੈ ਕਿ ਲੋਕ ਜਿਹੜੇ ਨੇ ਉਹ ਰੂਲ ਐਂਡ ਰੈਗੂਲੇਸ਼ਨਸ ਫੋਲੋ ਕਰਦੇ ਹੋਏ ਮਨ ਦੇ ਵਿੱਚੋਂ ਡਰ ਕੱਢ ਕੇ ਆਣਗੇ ਕਿ ਭਾਈ Chandigarh ਜਾਵਾਂਗੇ ਤੇ ਇਹ ਨਹੀਂ ਹੈ ਕਿ ਹਰ ਚੌਂਕ ਤੇ ਹਰ ਚੌਰਾਹੇ ਤੇ ਸਾਨੂੰ ਪੁਲਿਸ ਫੜ ਕੇ ਹਰਾਸ ਕਰੇਗੀ।
ਹਾਲਾਂਕਿ ਲਿਖਤੀ ਰੂਪ ਦੇ ਵਿੱਚ ਨਹੀਂ ਕੀਤੇ, ਪਰ ਕਈ ਸੋਰਸ ਸਾਡੇ ਇੱਦਾਂ ਦੇ ਨੇ ਜੀ।
ਮਨਜੋਤ, ਬਹੁਤ ਬਹੁਤ ਧੰਨਵਾਦ ਤੁਹਾਡਾ। ਸੰਦੀਪ ਸ਼ਰਮਾ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਸੋ ਮੁੱਕਦੀ ਗੱਲ ਇਹ ਹੈ ਕਿ Chandigarh ਹੈ, ਚਲਾਨਗੜ੍ਹ ਨਹੀਂ ਹੈ, ਇਹ ਪੁਲਿਸ ਨੂੰ ਵੀ ਸੋਚਣਾ ਚਾਹੀਦਾ। ਪਰ ਇਸ Chandigarh ਸਿਟੀ ਬਿਊਟੀਫੁਲ ਦੇ ਵਿੱਚ ਆਉਣ ਵਾਲੇ ਸੈਲਾਨੀ ਲੋਕ ਨੇ ਜਿਹੜੇ, ਉਹ ਵੀ ਧਿਆਨ ਨਾਲ ਆਉਣ ਕਿ ਇੱਥੇ ਜਿਹੜਾ ਮਾਹੌਲ ਹੈ ਜਾਂ ਇੱਥੇ ਜਿਹੜਾ ਸਿਸਟਮ ਹੈ ਉਹ ਬਾਕੀ ਸੂਬਿਆਂ ਵਰਗਾ ਜਾਂ ਬਾਕੀ ਸ਼ਹਿਰਾਂ ਵਰਗਾ ਨਹੀਂ ਹੈ। ਇਹ ਦੋਨੋਂ ਪਾਸੇ ਹੀ ਕੰਮ ਚੱਲੂਗਾ। ਦੇਸ਼ ਦੁਨੀਆ ਦੇ ਬਾਕੀ ਖਬਰਾਂ ਲਈ ਬਣੇ ਰਹੋ PTC news ਦੇ ਨਾਲ। ਧੰਨਵਾਦ।